ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਟਾਈਮ ਹੋ ਗਿਆ ਜੀ 5 ਵਜੇ ਦਾ, 5 ਵੱਜ ਚੁੱਕੇ ਆ ਤੇ ਸਬਜ਼ੀ ਵਗੈਰਾ ਆਪਾਂ ਕੱਟ ਕੇ ਰੱਖ ਲਈ ਹੈਗੀ। ਚੱਪਣ ਕੱਦੂ ਦੀ ਸਬਜ਼ੀ ਜਿਹੜੀ ਆਪਾਂ ਦੁੱਧ ਪਾ ਕੇ ਜਿਹੜੀ ਬਣਾਵਾਂਗੇ। ਤੇ ਬੱਚੇ ਆ ਜਿਹੜੇ ਸਕੂਲ ਤੋਂ 3 ਵਜੇ ਆ ਹੀ ਜਾਂਦੇ, ਤੁਹਾਨੂੰ ਦੱਸਿਆ ਹੀ ਸੀ ਨਾ ਆਪਾਂ। ਤੇ ਬੇਟੀ ਜਿਹੜੀ ਸਕੂਲ ਤੋਂ ਆ ਕੇ ਸੌਂ ਗਈ ਆ, ਕਿਉਂਕਿ ਥੱਕ ਜਾਂਦੇ ਆ ਬੱਚੇ। ਮਾਰਨਿੰਗ ਟਾਈਮ ਜਿਹੜਾ ਹੈਗਾ ਆ, ਆਪਾਂ ਇਹਨਾਂ ਨੂੰ ਜਲਦੀ ਉਠਾ ਦਈਦਾ ਆ, 5:30 ਵਜੇ ਇਹਨਾਂ ਨੂੰ ਉਠਾ ਦਈਦਾ ਆ। 6:45 ਇਹਨਾਂ ਦੀ ਜਿਹੜੀ ਸਕੂਲ ਬੱਸ ਆ ਆ ਜਾਂਦੀ ਆ। ਸੋ ਨਹਾ ਨੂਹ ਕੇ ਤਿਆਰ ਹੋ ਕੇ ਫਿਰ ਚੱਲ ਜਾਂਦੇ ਆ। ਤੇ ਮਾਰਨਿੰਗ ਦਾ ਵਲੌਗ ਵੀ ਕਿਸੇ ਦਿਨ ਆਪਾਂ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਸ਼ੇਅਰ ਕਰੀਏ, ਕਿਉਂਕਿ ਮਾਰਨਿੰਗ ਟਾਈਮ ਨਾ ਮੇਰੇ ਕੋਲੇ ਸਮਾਂ ਘੱਟ ਹੁੰਦਾ ਆ। ਤੇ 7 ਵਜੇ ਨੂੰ ਤਾਂ ਬੱਚਿਆਂ ਦੀ ਵੈਨ ਆ ਜਾਂਦੀ, 6:45 ਨੂੰ ਫਿਰ ਸਰਦਾਰ ਜੀ ਨੇ ਕੰਮ ਤੇ ਜਾਣਾ ਹੁੰਦਾ ਹਨਾ, ਤਾਂ ਕਰਕੇ ਜਿਹੜਾ ਥੋੜ੍ਹਾ ਜਿਹਾ ਆ ਔਖਾ ਹੋ ਰਿਹਾ ਆ। ਤੇ ਬਾਕੀ ਆਪਾਂ ਕੋਸ਼ਿਸ਼ ਕਰਾਂਗੇ ਵੀ ਜਲਦੀ ਤੁਹਾਨੂੰ ਮਾਰਨਿੰਗ ਦਾ ਵੀ ਵਲੌਗ ਆ ਜਿਹੜਾ ਦਈਏ। ਤੇ ਹੁਣ ਜਿਹੜੇ ਹੈਗੇ ਆਪਾਂ ਕੱਪੜੇ ਵਗੈਰਾ ਵੀ ਧੋ ਕੇ ਸੁੱਕਣੇ ਪਾਤੇ, ਬਸ ਵਰਦੀਆਂ ਜਿਹੜੀਆਂ ਉਹਨਾਂ ਉਹ ਮਤਲਬ ਸਪਿਨਰ 'ਚ ਪਾਈਆਂ ਹੋਈਆਂ ਨੇ, ਮਤਲਬ ਆਪਣੀ ਤਾਂ ਐਟੋਮੈਟਿਕ ਮਸ਼ੀਨ ਆ ਤੇ ਸਪੈਨ ਹੋ ਰਹੀਆਂ ਨੇ। ਜਦੋਂ ਸਪੈਨ ਹੋ ਗਈਆਂ ਆਪਾਂ ਸੁੱਕਣੀਆਂ ਪਾ ਦਿਆਂਗੇ ਕੱਢ ਕੇ ਵਰਦੀਆਂ। ਤੇ ਕੱਪੜੇ ਮੈਂ ਸ਼ਾਮ ਨੂੰ ਤਾਂ ਧੋਂਦੀ ਆ ਕਿਉਂਕਿ ਦੁਪਹਿਰੇ ਫਿਰ ਰੰਗ ਉੱਡ ਜਾਂਦਾ ਹਨਾ। ਤੇ ਆਪਾਂ ਜਿਹੜੀਆਂ ਹੈਗੀਆਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜਿਹੜੀਆਂ ਹੈਗੀਆਂ ਪੱਖੀਆਂ ਵੀ ਦਿਖਾਵਾਂਗੇ, ਜਿਹੜੀਆਂ ਹੱਥ ਨਾਲ ਬਣਾਈਆਂ ਹੋਈਆਂ ਪੱਖੀਆਂ ਨੇ ਪੁਰਾਣੇ ਰਿਵਾਜ ਦੀਆਂ, ਤੁਹਾਨੂੰ ਦਿਖਾਵਾਂਗੇ। ਮੇਰੇ ਕੋਲ ਹੈਗੀਆਂ ਨੇ 3-4 ਪੱਖੀਆਂ ਨੇ, ਕੱਢ ਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਮਤਲਬ ਦਿਖਾਵਾਂਗੇ, ਅੱਜ ਦਿਖਾਉਣੇ ਆ ਤੁਹਾਨੂੰ। ਤੇ ਬਣੇ ਰਹੋ ਬਲੌਗ ਦੇ ਨਾਲ, ਕਿਉਂਕਿ ਅੱਜ ਕੱਲ੍ਹ ਹਨਾ ਪੁਰਾਣੀਆਂ ਚੀਜ਼ਾਂ ਜਿਹੜੀਆਂ ਘੱਟ ਹੀ ਮਿਲਦੀਆਂ ਨੇ। ਤੇ ਆਪਾਂ ਤੁਹਾਨੂੰ ਜਿਹੜੀਆਂ ਦਿਖਾਵਾਂਗੇ ਬਣਾ ਕੇ ਆਪਣੀਆਂ ਪੱਖੀਆਂ ਜਿਹੜੀਆਂ ਰੱਖੀਆਂ ਹੋਈਆਂ ਨੇ, 3-4 ਮੇਰੇ ਕੋਲ 6-7 ਪੱਖੀਆਂ ਸੀਗੀਆਂ, 2-3 ਤਾਂ ਬੱਚਿਆਂ ਨੇ ਤੋੜਤੀਆਂ ਛੋਟੇ ਹੁੰਦਿਆਂ ਨੇ, ਕਿਉਂਕਿ ਗਰਮੀ ਜ਼ਿਆਦਾ ਹੁੰਦੀ ਸੀਗੀ, ਇਨਵਰਟਰ ਉਸ ਟਾਈਮ ਆਪਾਂ ਲਵਾਇਆ ਨਹੀਂ ਸੀਗਾ ਹਲੇ। ਇੱਧਰਲੇ ਘਰੇ, ਛੋਟੇ ਘਰੇ, ਵੱਡੇ ਘਰੇ ਤਾਂ ਸੀਗਾ, ਜਦੋਂ ਇੱਧਰ ਹੈ ਨਹੀਂ ਸੀ ਇਨਵਰਟਰ ਤਾਂ ਪੱਖੀ ਜਿਹੜੀ ਕੱਢ ਲਈ ਸੀ ਆਪਾਂ, ਕੱਢ ਲਈਆਂ ਸੀ ਤੇ ਉਹ ਬੱਚਿਆਂ ਨੇ ਤੋੜਤੀਆਂ। ਜਿਹੜੀਆਂ ਹੈਗੀਆਂ ਨੇ ਹਨਾ, ਮਤਲਬ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ, ਆਪਾਂ ਤੁਹਾਨੂੰ ਦਿਖਾਵਾਂਗੇ ਪੱਖੀਆਂ। ਤੇ ਹੋਰ ਕਿਸੇ ਵਲੌਗ ਦੇ ਵਿੱਚ ਤੁਹਾਨੂੰ ਜਿਹੜੀਆਂ ਦਰੀਆਂ ਹੱਥ ਦੀਆਂ ਬੁਣੀਆਂ ਹੋਈਆਂ ਦਰੀਆਂ ਵਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਸੋ ਬਣੇ ਰਹੋ ਬਲੌਗ ਦੇ ਨਾਲ। ਆਪਾਂ ਤੁਹਾਨੂੰ ਪੱਖੀਆਂ ਦਿਖਾਉਂਦੇ ਹਾਂ। ਇੱਕ ਤੇ ਇਹ ਪੱਖੀ ਆ ਹਨਾ, ਦੇ ਇਹਨੂੰ ਰੰਗ ਜਿਹਾ ਲੱਗ ਗਿਆ, ਕਿਉਂਕਿ ਬੱਚੇ ਨਾ ਜਦੋਂ ਛੋਟੇ ਸੀ ਇਹ ਪੱਖੀਆਂ ਦੋ ਆਪਾਂ ਉਸ ਟਾਈਮ ਤੇ ਇਹ ਵਾਲੀ ਤੇ ਇਹ ਵਾਲੀ ਜਿਹੜੀ ਆ ਦੋ ਕੱਢ ਲਈਆਂ ਸੀ। ਇਹ ਦੇਖੋ ਮੋਤੀ ਪਾ ਪਾ ਕੇ ਹਨਾ, ਓਨੇ ਓਨੇ ਧਾਗੇ ਛੱਡ ਕੇ ਓਨੀ ਓਨੀ ਦੂਰੀ ਤੇ ਬਿਲਕੁਲ ਮਤਲਬ ਵਧੀਆ ਤਰੀਕੇ ਨਾਲ ਜਿਹੜੇ ਮੋਤੀ ਪਾ ਕੇ ਬਣਾਈ ਆ। ਤੇ ਇਹਦੇ ਨਾਲ ਆਪਾਂ ਇਹਦੇ ਜਿਹੜਾ ਹੈਗਾ ਆ ਗੋਟਾ ਲਾਇਆ ਹੋਇਆ ਆ, ਦੇਖੋ ਕਿੰਨੀ ਵਧੀਆ ਲੱਗਦੀ ਆ। ਇਹ ਦੋਨੋਂ ਸਾਈਡੋਂ ਇੱਕੋ ਜਿਹੀ ਬੁਣੀ ਹੋਈ ਆ।
ਇਹ ਵੀ ਜਿਹੜੀ ਦੋਨੋਂ ਸਾਈਡੋਂ ਤੋਂ ਇੱਕੋ ਜਿਹੀ ਬੁਣੀ ਹੋਈ ਆ, ਤੁਸੀਂ ਦੇਖ ਸਕਦੇ ਹੋ ਨਾ ਕਿੰਨਾ ਵਧੀਆ। ਇਹਦੇ 'ਚ ਲੈਮੀਨੇਸ਼ਨ ਵੀ ਕੀਤੀਆਂ ਹੋਈਆਂ ਸੀ ਸਾਰੀਆਂ ਹੀ। ਬੱਚਿਆਂ ਨੇ ਲੈਮੀਨੇਸ਼ਨ ਜਿਹੜੇ ਪਾੜ ਦਿੱਤੇ ਆ। ਲੱਕੜ ਦੀਆਂ ਜਿਹੜੀਆਂ ਪੱਖੀਆਂ ਨੇ, ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵਧੀਆ ਨੇ ਹਨਾ। ਤੇ ਇੱਕ ਇਹ ਵਾਲੀ ਆ, ਇਹ ਤਾਂ ਸਿੰਪਲ ਹੀ ਬੁਣੀ ਹੋਈ ਆ। ਇੱਕ ਇਹਦੇ ਨਾਲ ਦੀ ਹੋਰ ਆ, ਉਹ ਉਧਰ ਵੱਡੇ ਘਰੇ ਪਈ ਆ ਤੇ ਇਹ ਬੱਚਿਆਂ ਨੇ ਇੱਥੋਂ ਤੋੜ ਦਿੱਤੀ ਆ। ਇੱਕ ਤੁਹਾਨੂੰ ਹੋਰ ਦਿਖਾਉਂਦੇ ਆ ਹਨਾ। ਇਹ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਆ। ਤੇ ਇਹਦੀ ਜਿਹੜੀ ਦੂਸਰੀ ਸਾਈਡ ਆ, ਉਹ ਇਸ ਤਰ੍ਹਾਂ ਬਣੀ ਹੋਈ ਆ ਤੇ ਇਹਨੂੰ ਵੀ ਜਿਹੜਾ ਲੈਮੀਨੇਸ਼ਨ ਕੀਤਾ ਹੋਇਆ ਆ। ਤੁਹਾਨੂੰ ਇਹ ਪੱਖੀਆਂ ਕਿਹੋ ਜਿਹੀਆਂ ਲੱਗੀਆਂ ਹਨਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਧਰੋਂ ਇਹ ਆ, ਇਸ ਤਰ੍ਹਾਂ ਆ, ਦੋਨੋਂ ਸਾਈਡ, ਦੋ ਸਾਈਡਾਂ ਮਤਲਬ ਅਲੱਗ-ਅਲੱਗ ਜਿਹੜੇ ਡਿਜ਼ਾਈਨ ਆ ਪਾਏ ਹੋਏ ਆ। ਇਸ ਤਰ੍ਹਾਂ ਪੱਖੀ ਦੀ ਜਿਹੜੀ ਝੱਲ ਮਾਰਦੇ ਸੀਗੇ ਪਹਿਲਾਂ, ਹੁਣ ਤਾਂ ਹਨਾ ਇਨਵਰਟਰ ਆ ਗਏ। ਜਦੋਂ ਲਾਈਟ ਚੱਲ ਜਾਂਦੀ ਸੀਗੀ ਤਾਂ ਇਸ ਤਰ੍ਹਾਂ ਪੱਖੀਆਂ ਹੀ ਕੰਮ ਆਉਂਦੀਆਂ ਸੀਗੀਆਂ, ਪੱਖੀਆਂ ਝੱਲਦੇ ਸੀ ਇਸ ਤਰ੍ਹਾਂ। ਲੱਕੜ ਦੀ ਪੱਖੀ ਆ ਦੇਖੋ, ਹੁਣ ਤਾਂ ਸਟੀਲ ਦੀਆਂ ਵੀ ਆ ਗਈਆਂ, ਲੱਕੜ ਦੀਆਂ ਨੇ। ਹੁਣ ਤਾਂ ਕਹਿ ਦਿੰਦੇ ਭਾਰੀਆਂ ਲੱਗਦੀਆਂ ਲੱਕੜ ਦੀਆਂ ਪੱਖੀਆਂ। ਜੇ ਤੁਹਾਨੂੰ ਪਸੰਦ ਆਈਆਂ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਪੱਖੀਆਂ ਜਿਹੜੀਆਂ ਕਿਸ ਤਰ੍ਹਾਂ ਦੀਆਂ ਲੱਗੀਆਂ। ਵਿੱਚ ਸਬਜ਼ੀ ਦੇ ਚੱਪਣ ਕੱਦੂ ਦੀ ਜਿਹੜੀ ਸਬਜ਼ੀ ਬਣਾਵਾਂਗੇ, ਇਹਦੇ ਵਿੱਚ ਇੱਕ ਕੜਛੀ ਜਿਹੜੀ ਆਪਾਂ ਡਾਡਲੇ ਘਿਓ ਦੀ ਆ ਪਾ ਲੈਣੀ ਹੈ। ਦੁੱਧ ਪਾ ਕੇ ਸਬਜ਼ੀ ਨਾ ਬਾਹਲੀ ਸਵਾਦ ਬਣਦੀ ਹੈਗੀ। ਮੈਂ ਨਾਰਮਲ ਤਰੀਕੇ ਨਾਲ ਜਿਹੜੀ ਆਪਾਂ ਬਣਾਉਣੀ ਉਹਦੇ ਨਾਲ ਵਧੀਆ ਬਣਦੀ ਆ। ਤੇ ਇੱਕ ਗਲਾਸ ਦੁੱਧ ਦਾ ਜ਼ਰੂਰ ਵਿੱਚ ਪਾ ਲਿਆ ਕਰੋ ਸਬਜ਼ੀ ਦੇ। ਘਿਓ ਆ ਗਰਮ ਹੋ ਗਿਆ, ਪਾ ਦਾਂਗੇ ਜੀ ਜੀਰਾ ਤੇ ਨਾਲ ਪਾ ਦਾਂਗੇ ਆਪਾਂ ਲਸਣ ਤੇ ਪਿਆਜ਼। ਟਮਾਟਰ ਅਦਰਕ ਆਪਾਂ ਕੁਛ ਨਹੀਂ ਪਾਉਣਾ ਹੈਗਾ, ਉਹਦੇ ਨਾਲ ਨਾ ਖਟਿਆਈ ਜਿਹੀ ਹੋ ਜਾਂਦੀ, ਕਿਉਂਕਿ ਹੁਣ ਗਰਮੀ ਹੈ ਨਾ, ਤੇ ਗਰਮੀ ਦੇ ਵਿੱਚ ਟਮਾਟਰ ਤੇ ਅਦਰਕ ਅਸੀਂ ਨਹੀਂ ਪਾਉਂਦੇ ਹੈਗੇ, ਉਹਦੇ ਨਾਲ ਖੱਟੀ ਜਿਹੀ ਹੋ ਜਾਂਦੀ ਹੈ ਸਬਜ਼ੀ, ਤਾਂ ਕਰਕੇ। ਹੁਣ ਇਹਨਾਂ ਨੂੰ ਭੁੱਜਣ ਦੇਵਾਂਗੇ ਚੰਗੀ ਤਰ੍ਹਾਂ।
ਜਦ ਤਾਈਂ ਆਪਾਂ ਤਿੰਨ ਚਾਰ ਜਿਹੜੀਆਂ ਹਰੀਆਂ ਮਿਰਚਾਂ ਕੱਟ ਲਵਾਂਗੇ, ਥੋੜੀਆਂ ਵਿੱਚ ਲਾਲ ਪਾ ਦਾਂਗੇ, ਕਿਉਂਕਿ ਕੱਲੀਆਂ ਹਰੀਆਂ ਪਾ ਕੇ ਨਾ ਫਿਰ ਸਬਜ਼ੀ ਦੀ ਜਿਹੜੀ ਰੰਗਤ ਆ ਉਹ ਨਹੀਂ ਆਉਂਦੀ ਹੈਗੀ। ਜਦੋਂ ਵਿੱਚ ਲਾਲ ਮਿਰਚ ਐਡ ਕਰ ਲਈਦੀ ਆ, ਸਬਜ਼ੀ ਦੀ ਜਿਹੜੀ ਰੰਗਤ ਆ ਵਧੀਆ ਆਉਂਦੀ ਆ। ਮੈਂ ਕਰ ਚੱਕ ਦੇਣਾ ਤਾਂ ਕਰਕੇ ਮੈਂ ਨਾ ਥੋੜੀ ਜਿਹੀ ਲਾਲ ਮਿਰਚ ਜਿਹੜੀ ਵਿੱਚ ਐਡ ਕਰ ਲੈਂਦੀ ਹੁੰਦੀ ਆ। ਮੈਂ ਜਿਹੜੀਆਂ ਹਰੀਆਂ ਮਿਰਚਾਂ ਨੇ ਤੜਕੇ ਦੇ ਨਾਲ ਹੀ ਨਹੀਂ ਪਾਉਂਦੀ ਹੈਗੀ, ਪਿਆਜ਼ ਦੇ ਨਾਲ ਹੀ ਨਹੀਂ ਭੁੰਨਦੀ, ਨਹੀਂ ਤਾਂ ਫਿਰ ਭਮਕ ਚੜ ਜਾਂਦੀ ਹੈ। ਭਮਕ ਤਾਂ ਵੈਸੇ ਹੀ ਬਹੁਤ ਆਉਣ ਲੱਗ ਜਾਂਦੀ ਹੈ। ਹੁਣ ਮੈਂ ਇਹ ਤੜਕਾ ਜਿਹੜਾ ਬਸ ਭੁੱਜ ਗਿਆ ਆ ਤੇ ਇਹ ਮਿਰਚਾਂ ਜਿਹੜੀਆਂ ਮੈਂ ਧੋ ਲਈਆਂ ਨੇ, ਧੋ ਕੇ ਕੱਟ ਕੇ ਤੇ ਪਾ ਦੇਣੀਆਂ ਨੇ। ਲਓ ਜੀ, ਚਾਰ ਮਿਰਚਾਂ ਆਪਾਂ ਹਰੀਆਂ ਪਾਤੀਆਂ। ਤੇ ਹੁਣ ਇਹਦੇ ਵਿੱਚ ਪਾ ਦਾਂਗੇ ਨਮਕ ਤੇ ਮਿਰਚ ਤੇ ਹਲਦੀ। ਇਹਨਾਂ ਨੂੰ ਕਰ ਦਿੰਦੇ ਮਿਕਸ, ਕਿਉਂਕਿ ਤੜਕਾ ਆਪਣਾ ਜਿਹੜਾ ਆ ਭੁੱਜ ਗਿਆ ਆ। ਕੱਦੂ ਆਪਾਂ ਧੋ ਲਈਏ। ਜਦ ਤਾਈਂ ਜਿਹੜੇ ਮਸਾਲੇ ਵੀ ਭੁੱਜ ਜਾਣਗੇ ਚੰਗੀ ਤਰ੍ਹਾਂ। ਜਿਹੜੀਆਂ ਮੈਂ ਤੁਹਾਨੂੰ ਪੱਖੀਆਂ ਦਿਖਾਈਆਂ ਨੇ, ਉਹ ਹੱਥ ਨਾਲ ਬਣਾਈਆਂ ਹੋਈਆਂ ਪੱਖੀਆਂ ਨੇ ਸਾਡੀਆਂ, ਆਪਦੀਆਂ ਬਣਾਈਆਂ ਹੋਈਆਂ ਨੇ ਸਾਡੀਆਂ। ਤੇ ਦੁੱਧ ਇਹਦੇ ਵਿੱਚ ਪਾਵਾਂਗੇ ਆਪਾਂ ਜਦੋਂ ਸਬਜ਼ੀ ਬਣ ਗਈ, ਕਿਉਂਕਿ ਜੇ ਪਹਿਲਾਂ ਹੀ ਪਾਤਾ ਨਾ ਤੇ ਦੁੱਧ ਫਟ ਜਾਣਾ, ਫਟ ਕੇ ਤੇ ਫਿਰ ਜਿਹੜਾ ਹੈਗਾ ਆ ਪਨੀਰ ਵਾਂਗੂ ਬਣ ਜਾਣਾ ਹੈ, ਤੇ ਆਪਾਂ ਉੱਦਾਂ ਨਹੀਂ ਬਣਾਉਣਾ ਹੈਗਾ। ਆਪਾਂ ਜਿਹੜਾ ਹੈਗਾ ਆ ਬਣੀ ਸਬਜ਼ੀ ਤੋਂ ਬਾਅਦ ਵਿੱਚ ਪਾਵਾਂਗੇ।
ਲਓ ਜੀ, ਸਾਰੇ ਕੱਦੂ ਆਪਾਂ ਵਿੱਚ ਪਾ ਤੇ ਤੇ ਹਿਲਾਉਣੇ ਮੁਸ਼ਕਲ ਹੋ ਜਾਣੇ ਹਲੇ। ਫਿਰ ਵੀ ਥੋੜ੍ਹੀ ਜਿਹੀ ਕੋਸ਼ਿਸ਼ ਕਰਾਂਗੇ ਵੀ ਤੜਕਾ ਆ ਜਿਹੜਾ ਉੱਪਰ ਆ ਜਾਵੇ, ਕਿਉਂਕਿ ਜਦੋਂ ਕੱਦੂ ਪੱਕ ਜਾਂਦੇ ਆ ਨਾ ਤਾਂ ਘਟ ਜਾਂਦੇ ਆ, ਅੱਧੇ ਰਹਿ ਜਾਂਦੇ ਆ। ਇਹਦੇ ਵਿੱਚ ਪਾ ਦਾਂਗੇ ਆਪਾਂ, ਵਾਹਿਗੁਰੂ ਸਤਨਾਮ, ਪਾਣੀ। ਪਾਣੀ ਦਾ ਜਿਹੜਾ 1 ਕੱਪ ਪਾ ਦੂੰਗੇ ਤਾਂ ਕਿ ਸਬਜ਼ੀ ਜਿਹੜੀ ਚੰਗੀ ਤਰ੍ਹਾਂ ਆਪਣੀ ਪੱਕ ਜਾਵੇ। ਤੇ ਹੁਣ ਇਹਦੇ ਤੇ ਲਾ ਦਿਆਂਗੇ ਢੱਕਣ। ਢੱਕਣ ਲਾ ਕੇ ਇਹਨੂੰ ਚੰਗੀ ਤਰ੍ਹਾਂ ਪੱਕਣ ਦੇਵਾਂਗੇ ਜੀ। ਪੱਕਦੀ ਨੂੰ ਨਾ ਕਾਫੀ ਟਾਈਮ ਹੋ ਗਿਆ ਆ। ਦੇਖੋ, ਪਾਣੀ ਵੀ ਜਿਹੜਾ ਬਿਲਕੁਲ ਸੁੱਕ ਚੁੱਕਿਆ ਆ, ਥੋੜਾ ਹੀ ਰਹਿੰਦਾ ਆ। ਤੇ ਹੁਣ ਇਹਨੂੰ ਆਪਾਂ ਜਿਹੜਾ ਹੈਗਾ ਆ ਹਿਲਾ ਲਵਾਂਗੇ ਸਬਜ਼ੀ ਨੂੰ। ਤੇ ਇਹਦੇ ਵਿੱਚ ਜਿਹੜਾ ਹੈਗਾ ਆ ਤਕਰੀਬਨ 1 ਕੱਪ ਜਿਹੜਾ ਆ ਆਪਾਂ ਦੁੱਧ ਦਾ ਐਡ ਕਰ ਦਿਆਂਗੇ। ਤੁਸੀਂ ਵੱਧ ਘੱਟ ਵੀ ਪਾ ਸਕਦੇ ਆ ਦੁੱਧ। ਤੇ ਹੁਣ ਇਹ ਬੁਲਬੁਲੇ ਜਦੋਂ ਛੱਡਣ ਲੱਗ ਗਿਆ, ਮਤਲਬ ਇਹਨੂੰ ਉਬਾਲਾ ਜਿਹਾ ਆ ਗਿਆ ਨਾ, ਤਾਂ ਫਿਰ ਆਪਾਂ ਜਿਹੜਾ ਗੈਸ ਆ ਬੰਦ ਕਰ ਦਿਆਂਗੇ। ਲਓ ਜੀ, ਇਹਨੂੰ ਉਬਾਲ ਆ ਜਿਹੜਾ ਸ਼ੁਰੂ ਹੋ ਗਿਆ ਆਉਣਾ। ਤੇ ਹੁਣ ਇਹਦੇ ਵਿੱਚ ਆਪਾਂ ਜਿਹੜਾ ਹੈਗਾ ਆ ਹਰਾ ਧਨੀਆ ਪਾ ਦਾਂਗੇ। ਜੇ ਹੈਗਾ ਆ ਤਾਂ ਪਾ ਲਿਓ, ਨਹੀਂ ਰਹਿਣ ਦਿਓ, ਸਕਿੱਪ ਕਰ ਦਿਓ। ਆਪਾਂ ਨੂੰ ਜਿਹੜਾ ਹੈਗਾ ਆ ਸਬਜ਼ੀ ਵਾਲੇ ਭਾਈ ਨੇ ਨਾਲ ਦੇਤਾ ਸੀ ਸਬਜ਼ੀ ਦੇ, ਤੇ ਆਪਾਂ ਵਿੱਚ ਪਾਤਾ ਆ। ਵੈਸੇ ਤਾਂ ਹੁਣ ਧਨੀਆ ਬਹੁਤ ਘੱਟ ਮਿਲਦਾ ਆ। ਤੇ ਦੇਖੋ ਕਿੰਨੀ ਵਧੀਆ ਹਨਾ ਸਬਜ਼ੀ ਜਿਹੜੀ ਬਣ ਕੇ ਤਿਆਰ ਹੋਈ ਹੈ। ਨਾਲੇ ਤਾਂ ਸੁੱਕੀ ਸਬਜ਼ੀ ਨਾਲ ਰੋਟੀ ਮਤਲਬ ਖਾਣ, ਹੁਣ ਸੁੱਕੀ ਸਬਜ਼ੀ ਖਾਣ ਨੂੰ ਦਿਲ ਵੀ ਨਹੀਂ ਕਰਦਾ ਹੈਗਾ। ਤੇ ਜਿਹੜੀ ਹੈਗੀ ਆ ਇਹ ਰਸ ਮਿਸੀ ਜਿਹੀ ਤਰੀ ਵਾਲੀ ਸਬਜ਼ੀ ਹੈ ਜਿਹੜੀ ਬਣ ਕੇ ਤਿਆਰ ਹੋ ਗਈ ਆ। ਲਓ ਜੀ, ਧਨੀਆ ਆਪਾਂ ਵਿੱਚ ਮਿਕਸ ਕਰ ਦਿੰਨੇ ਆ। ਤੇ ਹੁਣ ਗੈਸ ਕਰ ਦਾਂਗੇ ਬੰਦ ਤੇ ਸਬਜ਼ੀ ਤੇ ਲਾ ਦਾਂਗੇ ਜੀ ਢੱਕਣ। ਜੇ ਤੁਹਾਨੂੰ ਮੇਰਾ ਅੱਜ ਦਾ ਵਲੌਗ ਇਹ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਘੰਟੀ ਦਾ ਬੈਲ ਆਈਕਨ ਜਿਹੜਾ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।